ਅੱਜ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਚੋਣ ਦਫ਼ਤਰ ਦਾ ਉਦਘਾਟਨ ਸਮੇਂ ਸਾਡੇ ਨਾਲ ਇੱਕ ਸੂਝਵਾਨ ਆਗੂ ਸਰਦਾਰ ਚਮਕੌਰ ਸਿੰਘ ਜੀ ਧੁੰਨ, ਜਿਹੜੇ ਆਪਣੇ ਵਿਚਾਰ ਅੱਗੇ ਵੀ ਉਹ ਦਿੰਦੇ ਰਹੇ ਨੇ ਵਾਰ-ਵਾਰ ਮੀਡੀਆ ਦੇ ਨਾਲ। ਅੱਜ ਆਪਾਂ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਭਾਜੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਪੂਰੇ ਇਲਾਕੇ ਦੇ ਵਿੱਚ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰਾਤ ਘੱਟੋ ਘੱਟ 7-8 ਵਜੇ ਅਨਾਉਂਸ ਕੀਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਬੇਨਤੀ ਕਰਕੇ ਕਿ ਫਿਰ ਖਡੂਰ ਸਾਹਿਬ ਤੋਂ ਰਵਾਨਾ ਹੋਣਾ। ਰਾਤ ਅਨਾਉਂਸ ਹੋਣਾ ਤੇ ਚੈਨਲ ਵੀ ਸਪੋਰਟ ਨਹੀਂ ਕਰ ਰਹੇ। ਜਿਹੜਾ ਮੀਡੀਆ, ਭਾਵੇਂ ਪੰਜਾਬ ਦਾ ਮੀਡੀਆ, ਉਹ ਵੀ ਡਰਿਆ ਕਿ ਚੈਨਲ ਬੈਨ ਕਰ ਦਿੰਦੇ। ਤਾਂ ਆਪਣੇ ਥੋੜ੍ਹੇ ਕੁ ਪੇਜਾਂ ਦੇ ਉੱਪਰ ਇਹ ਵੀਡੀਓ ਚੱਲੀ ਤੇ ਤੁਸੀਂ ਅੱਜ ਅਸੀਂ ਉੱਥੋਂ ਪੰਜ ਸੱਤ ਗੱਡੀਆਂ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਚੱਲੇ ਹਾਂ। ਤੇ ਮੇਰੇ ਹਿਸਾਬ ਦੇ ਨਾਲ ਇੱਥੋਂ ਤੱਕ ਕਾਫਲਾ ਤੇ ਮੈਂ ਗੱਡੀਆਂ ਗਿਣ ਵੀ ਨਹੀਂ ਸਕਦਾ ਵੀ ਇੰਨਾ ਵੱਡਾ ਕਾਫਲਾ। ਪਰ ਰਸਤੇ ਦੇ ਵਿੱਚ ਸੰਗਤਾਂ ਲੰਗਰ ਪ੍ਰਸ਼ਾਦੇ ਲੈ ਕੇ, ਹਰ ਤਰ੍ਹਾਂ ਦੇ ਨਾਲ ਸਮਾਨ, ਸਰੋਪਾ, ਹਾਰਾਂ ਦੇ ਨਾਲ, ਮਤਲਬ ਜੈਕਾਰਿਆਂ ਦੀ ਗੂੰਜ ਦੱਸ ਰਹੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ 100% ਜਿਹੜੇ ਲੋਕਾਂ ਨੂੰ ਯਕੀਨ ਆ, ਭਰੋਸਾ ਵਾ, ਉਹ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕਦੇ ਆ, ਉਹ ਸਾਡੇ ਨੌਜਵਾਨਾਂ ਨੂੰ ਸੰਘਰਸ਼ ਪ੍ਰਤੀ ਜਾਗਰੂਕ ਕਰ ਸਕਦੇ ਆ, ਉਹ ਸਾਡੇ ਨੌਜਵਾਨਾਂ ਨੂੰ ਅੰਮ੍ਰਿਤ ਦੇ ਨਾਲ ਜੋੜ ਸਕਦੇ ਆ, ਗੁਰਸਿੱਖੀ ਲਹਿਰ ਦੇ ਨਾਲ, ਗੁਰਮਤਿ ਦੇ ਨਾਲ ਜੋੜ ਸਕਦੇ ਆ। ਮਤਲਬ ਜੇਕਰ ਮਾਝੇ ਦੇ ਲੋਕਾਂ ਨੂੰ ਇਹ ਯਕੀਨ ਹੈ, ਭਰੋਸਾ ਵਾ, ਤੇ ਤਾਂ ਅੱਜ ਵਹੀਰਾਂ ਘੱਤ ਕੇ ਜਿਹੜੇ ਨੌਜਵਾਨ ਆ, ਜਿਹੜੀ ਸੰਗਤ ਆ, ਸਿੱਖ ਸੰਗਤ ਆ, ਉਹਨਾਂ ਨੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਛੋਟੇ ਜਿਹੇ ਕਾਫਲੇ ਦੇ ਵਿੱਚ ਸਤਿਕਾਰਯੋਗ ਮਾਤਾ, ਮਾਤਾ ਬਲਵਿੰਦਰ ਕੌਰ ਜੀ, ਪਿਤਾ ਸਰਦਾਰ ਤਰਸੇਮ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮਾਰਚ ਆਇਆ, ਬੀਬੀ ਖਾਲੜਾ ਜੀ ਆਏ। ਮਤਲਬ ਇੰਨਾ ਵਧੀਆ ਰਿਸਪੌਂਸ ਮਿਲਣ ਤੋਂ ਅਸੀਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਇੱਕ ਤਰਫੀ ਵੋਟ ਪਊਗੀ, ਉਹਨਾਂ ਦੇ ਮੁਕਾਬਲੇ ਦੂਜਾ ਤੀਜਾ ਕੋਈ ਨਹੀਂ ਹੈ, ਕਿਉਂਕਿ ਅਸਲੀ ਅਕਾਲੀ ਤੇ ਨਕਲੀ ਅਕਾਲੀਆਂ ਦੇ ਵਿੱਚ ਬੜਾ ਫਰਕ ਹੈ। ਅਸਲੀ ਅਕਾਲੀ ਸਰਦਾਰ ਅੰਮ੍ਰਿਤਪਾਲ ਸਿੰਘ ਹਨ। ਨਕਲੀ ਅਕਾਲੀ ਜਿਹੜੇ ਉਹਨਾਂ ਦੇ ਵਿਰੋਧ ਦੇ ਵਿੱਚ ਖੜ੍ਹੇ ਆ, ਉਹਨਾਂ ਅਕਾਲੀਆਂ ਦੇ ਇਤਿਹਾਸ ਬਾਰੇ ਵੀ ਅਸੀਂ ਜਾਣਦੇ ਹਾਂ। ਇੱਕ ਅਕਾਲੀ ਉਹ ਸੀ ਜਥੇਦਾਰ ਅਕਾਲੀ ਫੂਲਾ ਸਿੰਘ, ਜਿਨ੍ਹਾਂ ਨੇ ਕਦੀ ਕੌਮ ਦੀ ਪੰਥ ਦੀ ਪਿੱਠ ਨਹੀਂ ਲੱਗਣ ਦਿੱਤੀ। ਇੱਕ ਅੱਜ ਦੇ ਅਕਾਲੀ ਆ ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਤੇ ਪੰਥ ਦੇ ਨਾਲ ਦਗੇ ਕੀਤੇ,
ਜਿਨ੍ਹਾਂ ਨੇ ਪੰਥ ਦਾ ਰਹਿਣ ਦਾ ਨਹੀਂ ਦਿੱਤਾ,
ਜਿਨ੍ਹਾਂ ਨੇ ਪੰਥ ਬਰਬਾਦ ਕਰਕੇ ਸੁੱਟ ਦਿੱਤਾ। ਮਤਲਬ ਮੈਂ ਮਾਝੇ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਵੀ ਇਸ ਵਾਰ ਤੁਸੀਂ ਚੋਣ ਕਰਨੀ ਆ ਵੀ ਅਸਲੀ ਅਕਾਲੀ ਕੌਣ ਹੈ ਤੇ ਨਕਲੀ ਅਕਾਲੀ ਕੌਣ ਹੈ। ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਆ ਵੀ ਜਿਸ ਦਿਨ ਇਲੈਕਸ਼ਨ ਆ, ਤੁਸੀਂ ਇਹ ਫੈਸਲਾ ਖੁਦ ਕਰਨਾ ਵੀ ਅਸਲ ਅਕਾਲੀ ਕੌਣ ਹੈ ਤੇ ਨਕਲੀ ਕੌਣ।
ਇੱਕ ਭਾਈ ਸਿਮਰਨਜੀਤ ਸਿੰਘ ਮਾਨ ਜੀ ਜਿਹੜੇ ਪੰਜਾਬ ਦੀਆਂ 13 ਤੋਂ 13 ਸੀਟਾਂ ਤੋਂ ਆਪਣੇ ਕੈਂਡੀਡੇਟ ਉਤਾਰੇ ਸੀ, ਪਰ ਖਡੂਰ ਸਾਹਿਬ ਦੀ ਸੀਟ ਤੋਂ ਉਹਨਾਂ ਨੇ ਆਪਣਾ ਕੈਂਡੀਡੇਟ ਕੱਲ੍ਹ ਵਾਪਸ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਦਾ ਐਲਾਨ ਕੀਤਾ। ਕੀ ਜਿਹੜਾ ਖਾਲਸਾ ਪੰਥ ਨੂੰ ਅਪੀਲ ਕਰੋਗੇ ਕਿ ਦੂਜੀਆਂ ਜਿਹੜੀਆਂ ਸੀਟਾਂ ਵਾ, ਉਹਨਾਂ ਦੇ ਵਿੱਚ ਭਾਈ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟਾਂ ਦੀ ਮਦਦ ਕੀਤੀ ਜਾਵੇ ਤੇ ਉਹਨਾਂ ਨੂੰ ਜਿਤਾ ਕੇ ਭੇਜਿਆ ਜਾਵੇ?
ਬਿਲਕੁਲ ਆਪਾਂ ਬਿਲਕੁਲ ਸਰਦਾਰ ਸਿਮਰਨਜੀਤ ਸਿੰਘ ਮਾਨ, ਤੁਹਾਡੇ ਇਸ ਮੀਡੀਆ ਦੇ ਰਾਹੀਂ ਬੇਨਤੀ ਕਰਦੇ ਹਾਂ, ਕਿਸੇ ਵੀ ਹਲਕੇ ਦੇ ਵਿੱਚ ਜੇਕਰ ਉਹਨਾਂ ਦੇ ਕੈਂਡੀਡੇਟ ਖੜ੍ਹੇ ਆ 12 ਦੇ 12, ਉਹਨਾਂ ਨੂੰ ਹਮਾਇਤ ਦਿੱਤੀ ਜਾਵੇ। ਵੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ ਭਾਈ ਹਰਪਾਲ ਸਿੰਘ ਬਲੇਰ ਨੂੰ ਪਹਿਲਾਂ ਉਤਾਰਿਆ ਭਾਈ ਅੰਮ੍ਰਿਤਪਾਲ ਸਿੰਘ ਦੀ ਅਨਾਉਂਸਮੈਂਟ, ਪਰ ਇੱਕ ਖਿਲਾਰੇ ਹੋਏ ਬੰਦੇ ਨੂੰ ਵਾਪਸ ਲੈਣਾ ਇਹ ਬਹੁਤ ਵੱਡੀ ਤਿਆਗ ਦੀ ਇੱਕ ਭਾਵਨਾ, ਪੰਥ ਵਾਸਤੇ ਤਿਆਗ ਕਰਨਾ, ਪੰਥ ਦਾ ਦਰਦ ਸਮਝਦਿਆਂ ਹੋਇਆਂ ਵੀ ਨਹੀਂ, ਅੱਜ ਜ਼ਰੂਰੀ ਹੈ ਵੀ ਜੇਕਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਚੋਣ ਲੜ ਰਹੇ, ਉਹਨਾਂ ਨੂੰ ਆਪਾਂ ਬਾਹਰ ਲੈ ਕੇ ਆਈਏ। ਉਹਨਾਂ ਦਾ ਇੱਕ ਪੰਥਕ ਫੈਸਲਾ ਤੇ ਇਸ ਪੰਥਕ ਫੈਸਲੇ ਨੂੰ ਸਿੱਖ ਤਵਾਰੀਖ ਅੱਜ ਤੋਂ 50, 100, 150 ਸਾਲ ਸਦੀਆਂ ਤੱਕ ਇਸ ਪੰਥਕ ਫੈਸਲੇ ਨੂੰ ਯਾਦ ਰੱਖੂ ਸੀ। ਉਹਨਾਂ ਨੇ ਇਹ ਫੈਸਲਾ ਵਾਪਸ ਲਿਆ ਸੀ। ਸੋ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਵੀ ਪਾਰਟੀਆਂ ਆਪਣੇ ਖਿਲਾਰੇ ਹੋਏ ਬੰਦੇ ਵਾਪਸ ਲੈ ਲੈਣ। ਮੈਂ ਤੇ ਸਰਦਾਰ ਹਰਪਾਲ ਸਿੰਘ ਬਲੇਰ ਵੀਰ ਜੀ ਉਹਨਾਂ ਨੂੰ ਹੁਣੇ ਮਿਲੇ ਆ ਇੱਥੇ, ਉਹਨਾਂ ਦਾ ਬੜਾ ਅਦਬ ਆ, ਬਹੁਤ ਸਤਿਕਾਰ ਆ। ਉਹਨਾਂ ਨੇ ਜਿਹੜਾ ਇਹ ਫੈਸਲਾ ਸੱਚ ਲਿਆ, ਉਹ ਪੰਥ ਦੇ ਹਿੱਤ ਵਾਸਤੇ, ਪੰਥ ਦੇ ਪਿਆਰ, ਸੰਗਤਾਂ ਦੇ ਪਿਆਰ ਨੂੰ ਵੇਖਦਿਆਂ ਹੋਇਆਂ ਇਹ ਫੈਸਲਾ ਉਹਨਾਂ ਨੇ ਲਿਆ। ਤੇ ਬਾਕੀ ਸੀਟਾਂ ਤੇ ਜਿੱਦਾਂ ਸੰਗਰੂਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਆਪ ਲੜ ਰਹੇ ਆ, ਉਹਨਾਂ ਦੀ ਉੱਥੇ ਹਮਾਇਤ ਕੀਤੀ ਜਾਵੇ, ਡਟ ਕੇ ਉਹਨਾਂ ਦਾ ਸਾਥ ਦਿੱਤਾ ਜਾਵੇ। ਹੋਰ ਜਿਹੜੇ ਉਹਨਾਂ ਦੇ ਕੈਂਡੀਡੇਟ ਉਤਰੇ ਹੋਏ ਆ, ਉਹਨਾਂ ਦਾ ਡਟ ਕੇ ਸਾਥ ਦਿੱਤਾ ਜਾਵੇ। ਬੇਨਤੀ।
ਜਿਵੇਂ ਕਿ ਤੁਸੀਂ ਵੇਖਦੇ ਹੋ ਕਿ ਆ ਜਿਹੜੀ ਨਵਾਂ ਅਖੌਤੀ ਇਨਕਲਾਬ ਲੈ ਕੇ ਪਾਰਟੀ ਆਈ, ਉਹਦੇ ਕੈਂਡੀਡੇਟ ਜਿਹੜੇ ਲਾਲਜੀਤ ਸਿੰਘ ਭੁੱਲਰ, ਉਹ ਕੁਝ ਕਿਉਂਕਿ ਸਿੱਖ ਕੌਮ ਕਦੀ ਜਾਤਾਂ ਪਾਤਾਂ ਨੂੰ ਨਹੀਂ ਮੰਨਦੀ, ਉਹ ਕੁਝ ਕੁ ਆਪਣੇ ਕੁਝ ਕੁ ਜਿਹੜੀਆਂ ਸਾਡੀਆਂ ਮਤਲਬ ਉਹਨਾਂ ਬਾਰੇ ਗਲਤ ਪ੍ਰਚਾਰ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖੀ ਦਾ ਇੱਕ ਸਿਧਾਂਤ ਆ ਵੀ ਆਪਾਂ ਜਾਤ ਪਾਤ ਦੇ ਵਿੱਚ ਨਹੀਂ ਪੈਣਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦਾ ਪਾਵਨ ਬਚਨ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਇੱਥੇ ਗੁਰਦੁਆਰੇ ਦੇ ਚਾਰ ਦਰਵਾਜ਼ੇ ਰੱਖੇ ਜਾਂਦੇ ਆ, ਇੱਥੇ ਕੋਈ ਕਿਸੇ ਜਾਤ ਦਾ ਆ ਜੇ, ਕਿਸੇ ਪਾਤ ਦਾ ਆ ਜੇ, ਕਿਸੇ ਧਰਮ ਦਾ ਆ ਜੇ, ਸਭ ਦਾ ਸਤਿਕਾਰ ਕੀਤਾ ਜਾਂਦਾ। ਤੇ ਲਾਲਜੀਤ ਜਿਹੜਾ ਭੁੱਲਰ ਆ, ਉਹਨੇ ਇਹ ਬੇਤੁਕਾ ਬਿਆਨ ਦਿੱਤਾ। ਉਹਨੇ ਜਿਹੜਾ ਸਾਡਾ ਮਿਸਤਰੀ ਭਾਈਚਾਰਾ ਵਾ, ਜਿਹੜਾ ਸਾਡੀਆਂ ਕੋਠੀਆਂ ਖੜੀਆਂ ਕਰਦਾ, ਜਿਹੜਾ ਸਾਨੂੰ ਰਹਿਣ ਵਾਸਤੇ ਮਕਾਨ ਬਣਾ ਕੇ ਦਿੰਦਾ, ਜਿਹੜਾ ਮਤਲਬ ਇੰਨੇ ਵੱਡੇ ਕਾਰਜ ਕਰਦਾ, ਸੜਕਾਂ ਬਣਾਉਣ ਤੋਂ ਲੈ ਕੇ ਬਿਲਡਿੰਗਾਂ ਤਿਆਰ ਕਰਨ ਤੱਕ, ਮਤਲਬ ਲੱਕੜ ਦਾ ਉਹਨਾਂ ਦਾ ਕੰਮ ਸਾਰਾ, ਲੁਹਾਰ ਦਾ ਕੰਮ ਉਹ ਕਰਦੇ ਆ, ਮਤਲਬ ਉਹਨਾਂ ਤੋਂ ਬਿਨਾਂ ਸੰਸਾਰ ਅਧੂਰਾ ਮੈਂ ਸਮਝਾਂਗਾ। ਉਹਨਾਂ ਦੀ ਜਾਤ ਦੇ ਖਿਲਾਫ ਟਿੱਪਣੀ ਕਰਨੀ ਬੇਹੋਸ਼ੀ ਗੱਲ, ਬੇਤੁਕੀ ਗੱਲ ਆ। ਤੇ ਮੈਂ ਸਮਝਾਂਗਾ ਇਹ ਮੰਦਬੁੱਧੀ ਨੇ ਜਿਹੜੀ ਇਹ ਗੱਲ ਕਹੀ ਆ, ਉਹ ਤੇ ਚਲੋ ਮਾਫੀ ਤਾਂ ਮੰਗ ਲਈ, ਪਰ ਫਿਰ ਵੀ ਸਟੇਜਾਂ ਤੇ ਬੋਲਣ ਲੱਗਿਆਂ 100 ਵਾਰ ਬੰਦੇ ਨੂੰ ਸੋਚਣਾ ਚਾਹੀਦਾ ਮੈਂ ਕਹਿ ਕੀ ਰਿਹਾ। ਸੋ ਇਹ ਬੇਨਤੀ
ਜਿਹੜੇ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਜਵਾਨ ਬੈਠੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ?
ਠੀਕ ਹੈ ਨਾ। ਵੇਖੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਉੱਪਰ ਪ੍ਰੈਸ਼ਰ ਪਾਓ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡਾ ਫਾਇਦਾ ਹੋ ਸਕਦਾ ਵੀ ਉਹ ਜਿੱਤ ਕੇ ਬਾਹਰ ਆਉਣ। ਸਾਡਾ ਮਕਸਦ, ਸਾਡਾ ਜਰੀਆ ਇੱਕ ਅਸੀਂ ਇਹ ਮੰਨਦੇ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਕੇ ਬਾਹਰ ਆਉਣ। ਸੋ ਇਹ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ। JOHAL LAHORIYA TV ਤੋਂ ਰਣਜੀਤ ਸਿੰਘ ਰਾਣਾ ਦੇ ਨਾਲ ਕੈਮਰਾਮੈਨ ਕੁਲਵਿੰਦਰ ਸਿੰਘ।